ਪੰਜਾਬੀ ਇੰਡਸਟਰੀ ਦੀ ਮਾਡਲ Shurishty Maan ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਤੁਹਾਨੂੰ ਦੱਸ ਦਿੰਦੀ ਹਾਂ ਕਿ Shurishty Maan ਅਕਸਰ ਆਪਣੀ ਫਿਗਰ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਟਰੋਲ ਹੁੰਦੀ ਰਹਿੰਦੀ ਹੈ। ਅੱਜ ਫਾਈਨਲੀ Shurishty Maan ਨੇ ਗੁੱਸੇ ਵਿੱਚ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਰਿਪਲਾਈ ਕਰਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਾਰਿਆਂ ਨਾਲ ਇੱਕ ਗੱਲ ਕਰਨੀ ਚਾਹੂੰਗੀ। ਮੈਨੂੰ ਇਸ ਇੰਡਸਟਰੀ ਵਿੱਚ ਕੰਮ ਕਰਦੀ ਨੂੰ 10-15 ਸਾਲ ਹੋਣ ਲੱਗੇ ਆ ਐਂਡ ਤੁਸੀਂ ਸਾਰੇ ਕਿਸ ਸੋਚ ਦੇ ਮਾਲਕ ਹੋ, ਮੇਰੀ ਪਰਸਨਲ ਲਾਈਫ ਨੂੰ ਮੇਰੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਮਿਕਸ ਕਰਕੇ ਮੇਰਾ ਕਰੈਕਟਰ ਖਰਾਬ ਕਰ ਰਹੇ ਹੋ। ਜਿੰਨੇ ਸਾਲ ਮੈਂ ਇੱਥੇ ਕੰਮ ਕੀਤਾ, ਮਿਹਨਤ ਕੀਤੀ, ਕਦੇ ਕੋਈ ਗਲਤ ਕੰਮ ਕਰਕੇ ਨਾਮ ਨਹੀਂ ਬਣਾਇਆ, ਨਾ ਹੀ ਕੋਈ ਗਲਤ ਹਰਕਤ ਕੀਤੀ ਆ। ਅੱਜ ਕੱਲ੍ਹ ਇੰਟਰਨੈਟ ਉੱਪਰ ਲੋਕਾਂ ਦੀ ਸੋਚ ਇੰਨੀ ਛੋਟੀ ਹੋ ਗਈ ਹੈ, ਉਹਨਾਂ ਨੂੰ ਮੈਂ ਇਨਸਾਨ ਹੀ ਨਹੀਂ ਲੱਗਦੀ। ਤੁਹਾਨੂੰ ਇਹ ਲੱਗਦਾ ਹੈ ਕਿ ਇਹਨੂੰ ਜੋ ਮਰਜ਼ੀ ਬੋਲੀ ਜਾਓ, ਇਹਦਾ ਮਜ਼ਾਕ ਬਣਾਓ, ਇਹਨੂੰ ਕੋਈ ਫਰਕ ਨਹੀਂ ਪੈਂਦਾ। ਇਨਸਾਨੀਅਤ ਮੁੱਕ ਗਈ ਹੈ ਤੁਹਾਡੇ ਸਾਰਿਆਂ ਦੇ ਵਿੱਚੋਂ। ਇੰਟਰਨੈਟ ਤੇ ਗਲਤ ਚੀਜ਼ਾਂ ਦੇਖ ਦੇਖ ਕੇ ਤੁਹਾਡੇ ਆਪਣੇ ਦਿਮਾਗ ਵਿੱਚ ਇਹੋ ਕੁਝ ਭਰ ਗਿਆ ਹੈ। ਜੇ ਮੈਂ ਇੱਜ਼ਤ ਦਾ ਕੰਮ ਕੀਤਾ, ਕਦੀ ਕੋਈ ਗਲਤ ਹਰਕਤ ਨਹੀਂ ਕੀਤੀ, ਫਿਰ ਮੈਨੂੰ ਮੇਰੇ ਵੇਟ ਤੇ ਟਰੋਲ ਕਰੋਗੇ, ਸਦਕੇ ਕਰੋ, ਪਰ ਮੇਰੀ ਪਰਸਨਲ ਲਾਈਫ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਹਸਬੈਂਡ ਨੂੰ ਵਿੱਚ ਨਾ ਘਸੀਟੋ। ਇੰਨੀ ਕੁ ਬੇਨਤੀ ਹੈ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਹੈ Shurishty Maan ਦੇ ਇਸ ਬਿਆਨ ਉੱਪਰ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ।